ਹਾਂਜੀ ਵੀਰ ਜੀ ਬਹੁਤ ਬਹੁਤ ਸਵਾਗਤ ਹੈ ਆਪਣੇ YouTube ਚੈਨਲ ਤੇ ਅੱਜ ਦੀ ਵੀਡੀਓ ਚ ਲੈ ਕੇ ਆਏ ਆ ਜੀ ਸੈਜ 167 ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰਾਲਾ ਆ ਜੀ ਮਾਡਲ ਹੈਗਾ ਜੀ 2023 ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਜੀ ਬਹੁਤ ਹੀ ਸੋਹਣਾ ਟਰਾਲਾ ਆ ਜਾਲੀ ਲੱਗੀ ਹੋਈ ਆ ਤੇ ਗੋਲ ਪੈਪ ਵਾਲਾ ਬੈੱਡ ਆ ਪੂਰੀ ਹੈਵੀ ਜਾਲੀ ਲੱਗੀ ਆ ਬਾਕੀ ਤੁਹਾਨੂੰ ਥੱਲੇਉਂ ਦਿਖਾ ਦਿੰਨੇ ਆ 10 ਇੰਚ ਦੀ ਚੈਸੀ ਆ ਐਮਸੀ ਦੀ ਚੈਸੀ ਆ ਤੇ ਰੇਲ ਦਾ ਧਰਿਆ ਜੀ 4 ਇੰਚ ਦੇ ਬੱਤੇ ਲੱਗੇ ਆ ਹੈਰੀ ਬੱਤੇ ਲੱਗੇ ਹੋਏ ਆ ਬੱਤੇ ਦੇ ਸਾਰੇ ਇਹ ਵਿੱਚੋਂ ਬਾਕੀ 10 ਨਟਾ ਹੱਬ ਆ 22 ਦੇ 베어ਿੰਗ ਆ 10 ਨਟਾ ਹੱਬ ਤੇ ਰੇਲ ਦਾ ਹਿੱਸਾ ਤੇ 10 ਇੰਚ ਦੀ ਚੈਸੀ ਆ ਜੀ ਜੇ ਗੱਲ ਕਰੀਏ ਟਾਇਰਾਂ ਦੀ ਟਾਇਰ ਹੈਗੇ ਜੀ ਇਹਦੇ 40 ਤੋਂ 50 ਪੈਸੇ ਬਾਕੀ ਤੁਹਾਨੂੰ ਡਾਲਾ ਸਾਈਡ ਦਿਖਾ ਦਿੰਨੇ ਆ ਡਾਲਾ ਸਾਈਡ ਦੇਖ ਸਕਦੇ ਜੀ ਬਿਲਕੁਲ ਹੈਵੀ ਟਰਾਲਾ ਆ ਮੋਡੀਫਾਈਡ ਟਰਾਲਾ ਆ ਇਹ ਟਰਾਲਾ ਬਣਿਆ ਹੋਇਆ ਜੀ ਦਿয়ালਪੁਰ ਦਾ ਤਰਨਤਾਰਨ ਏਰੀਆ ਦਾ ਬਾਕੀ ਐਸਾਈਡ ਤੋਂ ਦੇਖ ਲਓ 10 ਨਾੜਾ ਹੱਬ ਰੇਲ ਦਾ ਹਿੱਸਾ ਤੇ 10 ਇੰਚ ਦੀ ਚੈਸੀ ਆ ਪੂਰੀ ਹੈਵੀ ਜਾਲੀ ਲੱਗੀ ਹੋਈ ਆ ਜੀ ਬਾਕੀ ਥੱਲੇੋਂ ਦੇਖ ਸਕਦੇ ਜੀ ਬੱਤੇ ਵੀ ਪੂਰੇ ਵਧੀਆ ਆ ਹੈਵੀ ਬੱਤੇ ਲੱਗੇ ਹੋਏ ਆ ਇਹ ਜੇ ਗੱਲ ਕਰੀਏ ਜੀ ਫਰਸ਼ ਦੀ ਫਰਸ਼ ਹੈਗੀ ਜੀ ਇਹਦੀ 5 mm ਦੀ ਬਾਕੀ ਟੂਲ ਬਾਕਸ ਦੇਖ ਸਕਦੇ ਜੀ ਪੂਰਾ ਹੈਵੀ ਟਰਾਲਾ ਹੈ ਜੀ ਤੇ weight ਹੈਗਾ ਜੀ ਇਹਦਾ 28 ਤੋਂ 29 ਕਿਲੋ ਪੂਰਾ ਹੈਵੀ ਵਜਨ ਦੇ ਵਿੱਚ ਬਣਿਆ ਆਵਾ ਬਾਕੀ ਗਾਟਾ ਦੇਖ ਸਕਦੇ ਜੀ ਮਸ਼ੀ ਹੋ ਕੇ ਦੇ ਵਿੱਚ ਟਰਾਲਾ ਹੈ 10 ਇੰਚੀ ਗਾਟਾ ਲੱਗਾ ਹੋਇਆ ਜੀ ਤੇ ਨੰਬਰ ਹੈਗਾ ਜੀ 951 74 ਕਿਸੇ ਨੰਬਰਾਂ ਤੇ ਕਾਲ ਕਰਕੇ ਟਰਾਲਾ ਖਰੀਦ ਸਕਦੇ ਜੀ ਤੇ ਇੱਕ ਵਾਰ ਤੁਹ ਫੇਰ ਦੱਸ ਦਿੰਨੇ ਆ ਰੇਟ ਹੈਗਾ ਜੀ ਇਹਦਾ 275000 ਇਹ ਟਰਾਲਾ ਖੜਿਆ ਹੈ ਜੀ ਪੱਟੀ ਏਰੀਏ ਦੇ ਵਿੱਚ ਤੇ ਹੋਰ ਆਪਣੀਆਂ ਵੀਡੀਓ ਵੇਖਣ ਦੇ ਲਈ ਆਪਣਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ ਧੰਨਵਾਦ